ਇਹ ਪੂਰਾ ਹਮਲਾ ਕੀਤਾ ਜਾਂਦਾ ਸੀ, ਤਸਵੀਰਾਂ ਵਿਖਾ ਰਹੇ ਹਾਂ। ਹੁਣ ਤੱਕ ਦੀ ਪੁਲਿਸ ਦੀ ਜਾਂਚ ਦੇ ਵਿੱਚ ਕੁਝ ਸਪਸ਼ਟ ਹੋਇਆ ਹੈ ਜਾਂ ਜਿਨ੍ਹਾਂ ਮੁਲਜ਼ਮਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਬਾਰੇ ਕੋਈ ਹੁਣ ਤੱਕ ਪਹਿਚਾਣ ਹੋ ਸਕੀ ਹੈ, ਕੋਈ ਥਹੁ ਪਤਾ ਲੱਗਿਆ?
ਉਹ ਪਰਮਿੰਦਰ, ਬੜਾ ਹੈਰਾਨ ਕਰਨ ਵਾਲੀ ਗੱਲ ਹੈ ਇਹ ਜਿਹੜੀ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਹੈ ਕਿ ਵਾਈਟ ਕਲਰ ਦੀ ਆਲਟੋ ਗੱਡੀ ਹੁੰਦੀ ਹੈ ਉਹਨਾਂ ਦੇ ਕੋਲ ਜਿਹੜੇ ਉੱਥੇ ਪਹੁੰਚੇ ਸੀ, ਔਰ ਪੂਰੀ ਨੰਬਰ ਪਲੇਟਸ ਉਹਨਾਂ ਵੱਲੋਂ ਕਵਰ ਕੀਤੀ ਹੋਈ ਸੀ, ਯਾਨੀ ਢਕੀ ਹੋਈ ਸੀ, ਯਾਨੀ ਕਿ ਪੂਰੇ ਪਲਾਨ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਹੈ। ਔਰ ਦੋ ਜਿਹੜੇ ਦੱਸੇ ਜਾ ਰਹੇ ਨੇ ਜਿਨ੍ਹਾਂ ਦੀ ਏਜ ਜਿਹੜੀ ਪੁਲਿਸ ਨੂੰ ਲਿਖਵਾਈ ਹੈ, ਜਿਹੜਾ ਡਰਾਈਵਰ ਹੈ, ਕਿ 20 ਤੋਂ 25 ਸਾਲ ਦੀ ਜਿਹੜੀ 25-26 ਸਾਲ ਦੀ ਜਿਹੜੀ ਏਜ ਹੈ, ਉਹ ਜਿਹੜੇ ਨੌਜਵਾਨ ਉੱਥੇ ਪਹੁੰਚੇ ਸੀਗੇ, ਜਿਨ੍ਹਾਂ ਦੇ ਜਿੱਦਾਂ ਹੀ ਗੱਡੀ 'ਚ ਬੱਸ ਜਿਹੜੀ ਰੋਕੀ ਗਈ, ਨਾਲ ਦੇ ਨਾਲ ਹੀ ਉਹਨਾਂ ਨੇ ਗੱਡੀ ਤੋਂ, ਆਪਣੀ ਆਲਟੋ ਗੱਡੀ ਤੋਂ ਡੰਡੇ, ਰੋਡ ਕੱਢੇ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਫਰੰਟ ਸ਼ੀਸ਼ਾ ਭੰਨਿਆ, ਉਹਨੂੰ ਡੈਮੇਜ ਕੀਤਾ, ਔਰ ਉਸ ਤੋਂ ਬਾਅਦ ਸਾਥ ਜਿਹੜੇ ਰਾਈਟ ਤੇ ਲੈਫਟ ਦੇ ਜਿਹੜੇ ਸ਼ੀਸ਼ੇ ਹੁੰਦੇ ਬੱਸ ਦੇ, ਉਹ ਸਾਰੇ ਭੰਨ ਕੇ ਉੱਥੋਂ ਫਰਾਰ ਹੋ ਗਿਆ। ਹਾਲਾਂਕਿ ਉਸ ਟਾਈਮ ਸਾਰੀ ਸਵਾਰੀਆਂ, ਕਰੀਬ 30-32 ਸਵਾਰੀਆਂ ਉਸ ਗੱਡੀ 'ਚ ਸਵਾਰ ਸੀ ਜਿਹੜੀ ਹਿਮਾਚਲ ਰੋਡਵੇਜ਼ ਦੀ। ਔਰ ਇਹਦੇ ਵਿੱਚ ਜਿਹੜੀ ਹਿਮਾਚਲ ਰੋਡਵੇਜ਼ ਦੀ ਗੱਡੀ ਹੈ, ਚੰਡੀਗੜ੍ਹ ਤੋਂ ਹਮੀਰਪੁਰ ਲਈ ਚੱਲਦੀ ਹੈ ਡੇਲੀ ਰੂਟੀਨ ਵਾਈਜ਼, 6:15 ਵਜੇ ਕਰੀਬ 43 ਬੱਸ ਸਟੈਂਡ ਤੋਂ ਚੱਲ ਕੇ, ਔਰ ਇਹ ਰਾਤ ਨੂੰ ਉੱਥੇ ਪਹੁੰਚਦੀ ਹੈ ਹਮੀਰਪੁਰ।
ਜੀ
6:50 ਤੇ ਜਦ ਇਹ ਗੱਡੀ ਫਲਾਈਓਵਰ ਤੇ ਇੱਕਦਮ ਚੜ੍ਹਦੀ ਹੈ, kharar ਫਲਾਈਓਵਰ ਤੇ, ਜਿੱਥੇ ਇਹ ਸ਼ਿਵਜੋਤ ਦੇ ਨਾਲ ਹੀ, ਉੱਥੇ ਹੀ ਇਹ ਆਲਟੋ ਗੱਡੀ ਉਹਨਾਂ ਨੂੰ ਰੋਕਦੀ ਹੈ ਔਰ ਰੋਕਣ ਤੋਂ ਬਾਅਦ ਅਚਾਨਕ ਹਮਲਾ ਕਰਦੀ ਹੈ ਕਿ ਡਰਾਈਵਰ ਨੂੰ ਵੀ ਸਮਝ ਨਹੀਂ ਆਉਂਦਾ ਕਿ ਆਖਿਰ ਹੋਇਆ ਕੀ ਹੈ। ਦੇਖੋ, ਇਹ ਸਾਰੀ ਪਲਾਨ ਤਰੀਕੇ ਦੇ ਨਾਲ ਹੀ ਹੋਇਆ, ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਆਈ ਹੈ ਨੀਅਰ ਬਾਏ, ਕਿਉਂਕਿ ਜਿਹੜੇ ਉੱਥੇ ਪਹੁੰਚੇ ਸੀ ਆਲਟੋ ਗੱਡੀ ਦੇ ਵਿੱਚ ਬਦਮਾਸ਼, ਉਹ ਬੜੇ ਸ਼ਾਤਿਰ ਸੀ। ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਇਹ ਵੀ ਗੱਲ ਪਤਾ ਸੀ ਕਿ CCTV ਕਿੱਥੇ ਕਿੱਥੇ ਲੱਗੇ ਹੋਏ ਨੇ, ਕਿਉਂਕਿ ਜਿੱਥੇ ਇਹ ਰੋਕ ਕੇ ਸਾਰਾ ਹਮਲਾ ਕੀਤਾ ਹੈ ਬਿਲਕੁਲ ਫਲਾਈਓਵਰ ਦੇ ਉੱਪਰ, ਉਹਦੇ ਬਿਲਕੁਲ ਨੀਚੇ ਕੈਮਰੇ ਲੱਗੇ ਹੋਏ ਨੇ, ਯਾਨੀ ਕਿ ਉਹਨਾਂ ਦੀ ਜਿਹੜੀ ਕੈਮਰੇ ਦੀ ਜੋ ਉਹ ਹੈ ਵਿਜ਼ਿਬਿਲਿਟੀ, ਜਾਂ ਫਿਰ ਕਹਿ ਸਕਦੇ ਹਾਂ ਕਿ ਜਿਹੜੀ ਉਹ ਹੈ, ਉਹ ਉੱਥੇ ਤੱਕ ਨਹੀਂ ਪਹੁੰਚ ਰਹੀ, ਯਾਨੀ ਕਿ ਜਿਹੜੇ ਹਮਲਾਵਰ ਹੈ ਉਹਨਾਂ ਨੂੰ ਪਤਾ ਸੀਗਾ ਕਿ ਇੱਥੇ CCTV ਨਹੀਂ ਹੈ।
ਜੀ
ਹਾਲਾਂਕਿ ਪੁਲਿਸ ਨੇ ਹੁਣ ਰਾਤ ਨੂੰ ਇੱਕ ਟੀਮਾਂ ਬਣਾ ਕੇ ਸਾਰੀ ਜਿਹੜੀ ਹੈ CCTV near ਬਾਈ ਦੀ ਕਿ ਆਲਟੋ ਗੱਡੀ ਕਿੱਥੋਂ ਆਈ ਹੈ, ਕਿੱਧਰ ਗਈ ਹੈ, ਕਿਉਂਕਿ kharar ਸਾਈਡ ਤੋਂ ਆਲਟੋ ਗੱਡੀ ਆਈ ਹੈ ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ, ਔਰ ਹਮਲਾ ਕਰਕੇ ਰੋਪੜ ਸਾਈਡ ਤੋਂ ਨਿਕਲ ਗਈ।
ਹੂੰ
ਯਾਨੀ ਕਿ ਜਿਹੜੇ ਵੀ ਹਮਲਾਵਰ ਹੈ ਉਹ ਵੇਟ ਕਰ ਰਹੇ ਸੀਗੇ ਜਾਂ ਇੰਤਜ਼ਾਰ ਕਰ ਰਹੇ ਸੀਗੇ ਕਿ ਹਿਮਾਚਲ ਰੋਡਵੇਜ਼ ਦੀ ਇਹ ਬੱਸ HP 67A 1321 ਇੱਥੇ ਪਹੁੰਚੇ ਤਾਂ ਅਸੀਂ ਹਮਲਾ ਕਰਕੇ ਉੱਥੋਂ ਨਿਕਲ ਜਾਈਏ।
ਜੀ
ਹਾਲਾਂਕਿ ਰਾਹਤ ਦੀ ਗੱਲ ਤਾਂ ਜ਼ਰੂਰ ਹੈ ਪਰਮਿੰਦਰ ਕਿ ਕਿਸੇ ਤਰ੍ਹਾਂ ਦਾ ਕੋਈ ਕਿਸੇ ਨੂੰ ਇੰਜਰੀ ਨਹੀਂ ਹੋਈ ਹੈ, ਸਵਾਰੀਆਂ ਬਿਲਕੁਲ ਠੀਕ ਹੈ, ਡਰਾਈਵਰ ਬਿਲਕੁਲ ਠੀਕ ਹੈ।
ਜੀ
ਲੇਕਿਨ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਇਹ ਹਾਈਵੇ ਹੈ ਔਰ ਹਾਈਵੇ ਲਗਾਤਾਰ ਇੰਨੀ ਜ਼ਿਆਦਾ ਉੱਥੇ ਆਵਾਜਾਈ ਹੁੰਦੀ ਹੈ, ਲੇਕਿਨ ਬੜੇ ਹੀ ਬੇਖੌਫ ਤਰੀਕੇ ਦੇ ਨਾਲ ਇਹ ਜਿਹੜੇ ਵੀ ਦੋ ਬਦਮਾਸ਼ ਉੱਥੇ ਪਹੁੰਚੇ ਸੀਗੇ, ਉਹਨਾਂ ਨੇ ਹਮਲਾ ਕੀਤਾ ਔਰ ਫਰਾਰ ਹੋ ਗਏ।
ਠੀਕ ਹੈ।
ਜੀ।
ਠੀਕ ਹੈ ਮਨੋਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਤੁਹਾਨੂੰ ਅਸੀਂ ਨਾਲ ਤਿੰਨ ਤਸਵੀਰਾਂ ਵਿਖਾ ਰਹੇ ਹਾਂ। ਤਿੰਨ ਤਸਵੀਰਾਂ ਤੋਂ ਇਸ ਪੂਰੇ ਘਟਨਾਕ੍ਰਮ ਨੂੰ ਸਮਝਿਆ ਜਾ ਸਕਦਾ ਹੈ ਕਿ ਕਿਵੇਂ ਇਹ ਪੂਰੀ ਸ਼ੁਰੂਆਤ ਹੁੰਦੀ ਹੈ। ਸਭ ਤੋਂ ਪਹਿਲੀ ਤਸਵੀਰ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਜਦੋਂ ਨੌਜਵਾਨ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਾ ਰਹੇ ਸਨ, ਮਨੀਕਰਨ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਜਾ ਰਹੇ ਸਨ, ਤਾਂ kullu ਤੇ ਮਨਾਲੀ ਦੇ ਵਿੱਚ ਕਿਵੇਂ ਉੱਥੇ ਕੁਝ ਲੋਕਾਂ ਦੇ ਵੱਲੋਂ Bhindranwale ਦੇ ਝੰਡੇ ਉਤਾਰ ਦਿੱਤੇ ਜਾਂਦੇ ਨੇ, ਤਸਵੀਰਾਂ ਉਤਾਰੀਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਚ ਕਿਤੇ ਨਾ ਕਿਤੇ ਇਹ ਟਕਰਾਅ ਵਾਲੀ ਸਥਿਤੀ ਬਣਦੀ ਹੈ। ਫਿਰ ਹੁਸ਼ਿਆਰਪੁਰ ਦੇ ਵਿੱਚ ਕੱਲ੍ਹ ਨੂੰ Bhindranwale ਦੇ ਸਟਿੱਕਰ ਜੋ ਕਿ ਕੁਝ ਲੋਕਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਬੱਸਾਂ ਤੇ ਲਗਾ ਦਿੱਤੇ ਗਏ, ਉਹ ਵੀ HRTC ਦੀਆਂ ਬੱਸਾਂ ਸਨ। ਉਸ ਦੇ ਬਾਅਦ ਕੱਲ੍ਹ ਸ਼ਾਮ ਨੂੰ HRTC ਦੀ ਬੱਸ ਤੇ ਦੋ ਲੋਕਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ। ਗੱਡੀ ਦੇ ਬੱਸ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਜਾਂਦੇ ਨੇ। ਫਿਲਹਾਲ ਮੁਲਜ਼ਮਾਂ ਦਾ ਅਜੇ ਤੱਕ ਪੁਲਿਸ ਨੂੰ ਕੋਈ ਵੀ ਥਹੁ ਪਤਾ ਨਹੀਂ ਲੱਗਿਆ।
ਝੰਡਾ ਉਤਾਰੇਗਾ? ਮੈਂ ਝੰਡਾ ਕਿਵੇਂ ਉਤਾਰਿਆ? ਕਿਉਂ ਉਤਾਰਿਆ? ਕਿਉਂ ਉਤਾਰਾ? ਕਿਉਂ ਉਤਾਰਾ? ਝੰਡਾ ਹਮਾਰਾ ਹੈ।